ਹੁਣ ਕਿਹੜੀ ਗੱਲੋਂ ਡਰੇ, ਐਵੇਂ ਠੰਡੇ ਹੋ ਕੇ ਫਰੇ, ਸੋਹਣੀ ਸੂਰਤ ਤੇ ਪਵਾੜੇ ਗਲ ਪਾਉਣੀ ਏ। ਨੀ ਆ ਦਿਨ ਦੀ ਵੀ ਚੰਨ ਤੂੰ ਚੜ੍ਹਾਈ ਫਿਰਦੀ, ਉੱਤੇ ਲਿਖ ਮੇਰਾ ਨਾਂ ਬਿੱਲੋ ਰਾਣੀਏ, ਲੌਕਟ ਸੁਨਹਿਰੀ ਗਲ ਪਾਈ ਫਿਰਦੀ। ਓ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਲੀ ਨਿਰਮਾਣ ਧੂਰੀ। ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ 2018 ਵਿੱਚ ਇੱਕ ਅਖਬਾਰ DD news Dhuri ਦੀ ਸਵੇਰ, ਯਾਨੀ ਕਿ ਧੂਰੀ ਦੀ ਗੁੱਡ ਮਾਰਨਿੰਗ, ਆਪਾਂ ਇਹਨੂੰ ਵੈਰੀ ਵੈਰੀ ਗੁੱਡ ਮਾਰਨਿੰਗ ਬੁਲਾਉਣਾ ਹੈ। ਔਰ ਮੈਂ ਪਲਾਹਾ ਸਾਡਾ ਛੋਟਾ ਵੀਰ ਨਾਲ ਬੈਠਾ ਹੈ, ਇਹਨਾਂ ਦੀ ਸਾਰੀ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਸੱਤਵੇਂ ਸਾਲ 'ਚ ਪ੍ਰਵੇਸ਼ ਕਰ ਗਿਆ ਇਹਨਾਂ ਅਖਬਾਰ ਹੈ ਜਿਹੜਾ ਇਹਨਾਂ ਦਾ DD news. ਔਰ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਪੜ੍ਹਿਆ ਕਰੋ, ਮੈਂ ਵੀ ਪੜ੍ਹਦਾ ਹਾਂ ਅਖਬਾਰ। ਔਰ ਮੈਂ ਦੁਬਾਰਾ ਫੇਰ ਬਹੁਤ ਬਹੁਤ ਮੁਬਾਰਕਾਂ ਦਿੰਦਾ। Thank you, love you all. ਹਾਂ। ਹੁਣ ਕਿਹੜੀ ਗੱਲੋਂ ਡਰੇ, ਐਵੇਂ ਠੰਡੇ ਹੋ ਕੇ ਫਰੇ, ਸੋਹਣੀ ਸੂਰਤ ਤੇ ਪਵਾੜੇ ਗਲ ਪਾਉਣੀ ਏ। ਨੀ ਆ ਦਿਨ ਦੀ ਵੀ ਚੰਨ ਤੂੰ ਚੜ੍ਹਾਈ ਫਿਰਦੀ, ਉੱਤੇ ਲਿਖ ਮੇਰਾ ਨਾਂ ਬਿੱਲੋ ਰਾਣੀਏ, ਲੌਕਟ ਸੁਨਹਿਰੀ ਗਲ ਪਾਈ ਫਿਰਦੀ। Thank you, love you all.